ਸਤਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਮਹਿਤਾ ਕਾਲੂ ਦੇ ਉੱਪਰ ਰਾਇ ਬੁਲਾਰ ਦੀ ਕਰੋਪੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨ। ਜਿਵੇਂ ਹਜ਼ਰਤ ਮੁਹੰਮਦ ਸਾਹਿਬ ਨੂੰ ਸਭ ਤੋਂ ਪਹਿਲਾਂ ਨਬੀ ਮੰਨਣ ਵਾਲੀ ਇੱਕ ਵਿਧਵਾ ਪਿੱਛੋਂ ਉਸ ਦੀ ਵਹੁਟੀ ਸੀ, ਤਿਵੇਂ ਗੁਰੂ ਨਾਨਕ ਦੇਵ ਜੀ ਨੂੰ ਅਕਾਲ ਪੁਰਖ ਦਾ ਭੇਜਿਆ ਹੋਇਆ ਅਵਤਾਰ ਮੰਨਣ ਵਾਲਾ ਪਹਿਲਾ ਗੁਰੂ ਨਾਨਕ ਜੀ ਦਾ ਸਿੱਖ ਰਾਏ ਬੁਲਾਰ ਸੀ ਤੇ ਦੂਸਰੀ ਬੀਬੀ ਨਾਨਕੀ ਸੀ, ਜੋ ਆਪਣੇ ਵੀਰ ਨੂੰ ਰੱਬੀ ਬੰਦਾ ਸਮਝਦੀ ਸੀ। ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨਾਨਕ ਜੀ ਨੂੰ ਵੀਹਾਂ ਰੁਪਈਆਂ ਦੇ ਬਦਲੇ ਕੁੱਟ-ਕੁੱਟ ਕੇ ਮੋਰ ਕਰ ਦਿੱਤਾ ਸੀ। ਬੀਬੀ ਨਾਨਕੀ ਨਾ ਛਡਾਉਂਦੀ ਤਾਂ ਉਸ ਨੂੰ ਮਹਿਤਾ ਜੀ ਨੇ ਤੇ ਮਾਰ ਹੀ ਦੇਣਾ ਸੀ। ਇਹ ਖਬਰ ਸਾਰੇ ਪਿੰਡ ਵਿੱਚ ਬਿਜਲੀ ਦੀ ਤਾਰ ਵਾਂਗ ਖਿੱਲਰ ਗਈ। ਰਾਏ ਬੁਲਾਰ ਨੂੰ ਵੀ ਕਿਸੇ ਨੇ ਜਾ ਦੱਸਿਆ। ਸੁਣਦੇ ਸਾਰ ਉਹ ਗੁੰਮ ਹੋ ਗਿਆ। ਉਸ ਦਾ ਕਲੇਜਾ ਪਾਟ ਗਿਆ। ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹ ਚਪੇੜਾਂ ਨਾਨਕ ਜੀ ਨੂੰ ਨਹੀਂ ਪਈਆਂ, ਸਗੋਂ ਰਾਏ ਬੁਲਾਰ ਦੀਆਂ ਗੱਲ੍ਹਾਂ ਉੱਤੇ ਵੱਜ ਰਹੀਆਂ ਹਨ। ਕ੍ਰੋਧ ਨਾਲ ਲਾਲ ਪੀਲਾ ਹੋ ਗਿਆ। ਉਸ ਵੇਲੇ ਨੌਕਰ ਨੂੰ ਭੇਜਿਆ ਤੇ ਕਿਹਾ, ਪਟਵਾਰੀ ਨੂੰ ਆਖ ਹੁਣੇ ਆਵੇ, ਸਾਰੇ ਕੰਮ ਛੱਡ ਕੇ ਹਾਜ਼ਰ ਹੋਵੇ। ਨਫਰ ਮਾਲਕ ਦਾ ਹੁਕਮ ਪਾ ਕੇ ਹਵਾ ਵਾਂਗ ਉੱਡਿਆ ਗਿਆ। ਮਹਿਤਾ ਜੀ ਨੂੰ ਘਰੋਂ ਆਵਾਜ਼ ਦਿੱਤੀ। ਉਹਨੂੰ ਮਿਲ ਕੇ ਨਫਰ ਨੇ ਆਖਿਆ, ਮਹਿਤਾ ਜੀ, ਰਾਏ ਬੁਲਾਰ ਜੀ ਹੁਣੇ ਬੁਲਾ ਰਹੇ ਨੇ, ਹਥਲੇ ਕੰਮ ਛੱਡ ਕੇ ਚੱਲੋ। ਮਹਿਤਾ ਜੀ ਨੂੰ ਪਤਾ ਸੀ ਕਿ ਇਹ ਨਫਰ ਕੋਈ ਝੂਠੀ ਗੱਲ ਨਹੀਂ ਕਰਿਆ ਕਰਦੇ, ਸੱਚਮੁੱਚ ਹੀ ਰਾਏ ਬੁਲਾਰ ਨੇ ਸੱਦਿਆ ਹੋਵੇਗਾ। ਇਹ ਸੋਚ ਕੇ ਉਸੇ ਵੇਲੇ ਨੌਕਰ ਦੇ ਨਾਲ ਤੁਰ ਪਿਆ। ਕਾਲੂ, ਤੂੰ ਨਹੀਂ ਟਲਿਆ, ਨਹੀਂ ਮੰਨਿਆ, ਮੇਰੇ ਸਮਝਾਉਣ ਦਾ ਤੇਰੇ ਉੱਤੇ ਕੋਈ ਅਸਰ ਨਹੀਂ ਹੋਇਆ। ਵੀਹਾਂ ਰੁਪਈਆਂ ਬਦਲੇ ਖੁਦਾ ਦੇ ਨਬੀ ਨੂੰ ਮਾਰਿਆ ਈ, ਜਗਤ ਗੁਰੂ ਨੂੰ ਚਪੇੜਾਂ। ਕਾਲੂ, ਤੇਰੇ ਹੱਥ ਕਿਉਂ ਨਹੀਂ ਚੜ੍ਹ ਗਏ ਪਾਪੀਆ? ਤੂੰ ਉਸ ਨੂੰ ਪੁੱਤਰ ਸਮਝ ਰਿਹਾ ਹੈ। ਮਹਿਤਾ ਕਾਲੂ ਨੂੰ ਦੇਖ ਰਾਏ ਬੁਲਾਰ ਉਸ ਤੇ ਟੁੱਟ ਕੇ ਗਲੇ ਪੈ ਗਿਆ।
ਰਾਇ ਬੁਲਾਰ ਦੀਆਂ ਅੱਖਾਂ ਵਿੱਚ ਲਹੂ ਸਿਮ ਰਿਹਾ ਸੀ। ਮੈਂ ਤੈਨੂੰ ਆਖਿਆ, ਹਜ਼ਾਰ ਵਾਰ ਆਖਿਆ ਕਿ ਰਾਇ ਬੁਲਾਰ ਬੋਲੀ ਗਿਆ। ਪੁੱਤਰ ਨੂੰ ਕੁਝ ਨਾ ਕਹੋ। ਉਹ ਜਿਸ ਮੌਜ ਵਿੱਚ ਰਹਿੰਦਾ ਹੈ, ਰਹਿਣ ਦਿਓ। ਜੋ ਚੀਜ਼ ਕਿਸੇ ਗਰੀਬ ਜਾਂ ਸਾਧੂ ਨੂੰ ਦੇ ਦਿੰਦਾ ਹੈ, ਦੇਣ ਦੇ। ਉਹ ਬਰਕਤ ਵਾਲਾ ਜੀਅ ਹੈ, ਪਰਮਾਤਮਾ ਦਾ ਰੂਪ ਹੈ। ਉਸ ਦੇ ਦਰਸ਼ਨ ਕੀਤਿਆਂ ਤਪਦਾ ਹਿਰਦਾ ਠੰਡਾ ਹੋ ਜਾਂਦਾ ਹੈ। ਜਿੰਨਾ ਖਰਚ ਹੋਵੇ ਮੈਥੋਂ ਲੈ ਲਿਆ ਕਰ। ਵੀਹ ਰੁਪਏ ਦਾ ਉਸਨੇ ਵੀਹ ਰੁਪਏ ਦਾ ਉਸਨੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਕਈ ਦਿਨ ਦੇ ਭੁੱਖੇ ਸਾਧੂ ਸਨ। ਦੱਸ ਇਹ ਕੀ ਬੁਰਾ ਕੰਮ ਕੀਤਾ? ਨੇਕ ਕਰਮ ਪਰਉਪਕਾਰ ਤੇ ਦਾਨ ਨਾਲ ਜਾਣੇ ਨੇ। ਨੇਕ ਕਰਮ ਤੇ ਪਰਉਪਕਾਰ ਦਾਨ ਨਾਲ ਜਾਣੇ ਨੇ, ਦੌਲਤ ਨਹੀਂ ਜਾਣੀ। ਖੇਤ, ਮਹਿਲ, ਮਾੜੀਆਂ, ਚਾਂਦੀ, ਸੋਨਾ, ਹੀਰੇ, ਘੋੜੇ, ਊਠ, ਬੈਲ, ਮੱਝਾਂ ਇਹ ਸਭ ਇੱਥੇ ਹੀ ਰਹਿ ਜਾਣੇ ਨੇ। ਦੱਸ ਕੋਈ ਚੀਜ਼ ਨਾਲ ਜਾਵੇਗੀ? ਉਹ ਚਪੇੜਾਂ ਤੂੰ ਦਾਤੇ ਗੁਰੂ ਨਾਨਕ ਨੂੰ ਨਹੀਂ ਮਾਰੀਆਂ, ਸਗੋਂ ਮੇਰੇ ਮੂੰਹ ਉੱਤੇ ਚਪੇੜਾਂ ਮਾਰੀਆਂ ਨੀ। ਜਾ ਭੁੱਲ ਬਖਸ਼ਾ, ਜਾ, ਅੱਗੇ ਨੂੰ ਉਸ ਨੂੰ ਕੁਝ ਨਾ ਆਖੀਂ। ਜੇ ਦੌਲਤ ਦਾ ਭੁੱਖਾ ਹੈ ਤਾਂ ਮੇਰੇ ਖਜ਼ਾਨੇ ਵਿੱਚੋਂ ਹੋਰ ਧਨ ਚੁੱਕ ਕੇ ਲੈ ਜਾ। ਲੈ ਫੜ ਵੀਹ ਰੁਪਏ, ਪਰ ਜਗਤ ਪੀਰ ਨੂੰ ਕੁਝ ਨਾ ਆਖੀਂ। ਜਿਵੇਂ ਪੱਥਰ ਉੱਤੇ ਪਾਣੀ ਪੈਂਦਾ ਰਹੇ ਪਰ ਉਸ ਦਾ ਅੰਦਰਲਾ ਸਿੱਲ੍ਹਾ ਨਹੀਂ ਹੁੰਦਾ, ਤਿਵੇਂ ਮਹਿਤੇ ਕਾਲੂ ਨੂੰ ਇੱਕ ਨਾ ਲੱਗੀ। ਉਸ ਨੇ ਰਾਇ ਬੁਲਾਰ ਦੀਆਂ ਸਾਰੀਆਂ ਗੱਲਾਂ ਅਣਸੁਣੀਆਂ ਕਰ ਦਿੱਤੀਆਂ। ਚੁੱਪ ਕਰਕੇ ਖਲੋਤਾ ਰਿਹਾ ਤੇ ਘਰ ਨੂੰ ਆ ਗਿਆ। ਮਾਲਕ ਕੋਲੋਂ ਡਰਦਾ ਹੋਇਆ ਸਿਰਫ ਇਹੋ ਆਖ ਸਕਿਆ, ਅੱਛਾ, ਜਿਵੇਂ ਆਖਦੇ ਜੇ ਤਿਵੇਂ ਕਰਾਂਗਾ। ਮੈਂ ਕੀ ਕਰਾਂ? ਉਹ ਸਵਾਰਨ ਦੀ ਥਾਂ ਵਿਗਾੜਦਾ ਬਹੁਤ ਹੈ। ਮਸਤਾਨਾ ਏ, ਆਲਸੀ ਜਿਹਾ ਰਹਿੰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।